ਮਨਵੀਰ ਸਿੰਘ ਵੀਰ ਨੂੰ ਭਲੀ ਭਾਂਤੀ ਕੰਮ ਦੇ ਵਿੱਚ ਵੀਰ ਮੇਰੇ ਤੋਂ ਸੀਨੀਅਰ ਆ ਤੇ ਉਮਰ 'ਚ ਮੇਰੇ ਤੋਂ ਛੋਟਾ। ਵੀਰ ਦਾ ਨਾਂ ਹੈਗਾ ਮਨਵੀਰ ਸਿੰਘ। ਵੀਰ ਦਾ ਪੇਜ ਜੱਟਾਂ ਦੇ ਟਰੈਕਟਰ ਜੱਟਾਂ ਦੇ ਜਹਾਜ਼, ਇਦਾਂ ਹੀ ਆ ਨਾ ਵੀਰੇ?
ਹਾਂਜੀ ਹਾਂਜੀ ਵੀਰੇ।
ਵੀਰ ਨੇ ਆਪਾਂ ਥੱਲੇ ਉੱਥੇ ਪਹੁੰਚਣਾ ਜਿੱਥੇ ਵੀਰ ਪਹੁੰਚ ਕੇ ਤੇ ਕੰਮ ਬੰਦ ਕਰ ਦਿੱਤਾ। ਪਰ ਵੀਰ ਨਾਲ ਜਦੋਂ ਮੇਰੀ ਗੱਲ ਹੋਈ ਤੇ ਚਲੋ ਛੋਟੇ ਵੀਰ ਨੂੰ ਕਿਹਾ ਵੀ ਦੁਬਾਰਾ ਫੇਰ ਵੀ ਤੂੰ ਉਹਨੂੰ ਕੰਟੀਨਿਊ ਕਰ। ਆਪਾਂ ਟਰੈਕਟਰ ਵੀ ਤੁਹਾਨੂੰ ਦਿਖਾਉਣੇ ਆ, ਵੀਰ ਨੇ ਜਿਹੜੀਆਂ ਮੱਲਾਂ ਛੋਟੀ ਉਮਰੇ ਮਾਰੀਆਂ ਉਹ ਵੀ ਦੱਸਦੇ ਆ, ਇਸ ਟਰੈਕਟਰ ਨਾਲ ਕੀ ਕੁਛ ਕੀਤਾ ਹੈ ਤੇ ਕਿੱਦਾਂ ਕਿੱਦਾਂ ਹਨਾ ਬੰਦੇ ਦਾ ਇੰਟਰਸਟ ਬਣਦਾ ਹੈ ਤੇ ਕਿੱਦਾਂ ਉਸ ਲਾਈਨ 'ਚੋਂ ਫਿਰ ਵਾਪਸ ਆਇਆ। ਜਿੰਨੇ ਵੀ ਸੀਨੀਅਰ, ਚਲੋ ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ, ਵੀਰ ਦੀ ਸਾਰਿਆਂ ਨਾਲ ਜਾਣ ਪਛਾਣ ਰਹੀ, ਕਿਉਂਕਿ ਮੈਂ ਹਲੇ ਲੱਖ ਤੱਕ ਨਹੀਂ ਪਹੁੰਚਿਆ, ਵੀਰ ਦਾ ਜਿਹੜਾ ਪੇਜ ਆ ਲੱਖ ਤੋਂ ਉੱਪਰ ਆ ਤੇ ਪਰ ਹੁਣ ਨਹੀਂ ਉੱਥੇ ਕੁਛ ਐਕਟਿਵ ਰਹਿੰਦਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਜੀ?
ਬਹੁਤ ਵਧੀਆ ਭਰਾ, ਬਹੁਤ ਵਧੀਆ, ਕਿਰਪਾ ਮਹਾਰਾਜ ਦੀ।
ਚੜ੍ਹਦੀ ਕਲਾ।
ਤੁਸੀਂ ਸੁਣਾਓ ਆਪਣਾ।
ਪਹਿਲਾਂ ਤਾਂ ਮੈਨੂੰ ਇਹ ਦੱਸ, ਜਿਹੜੇ ਮੇਰੀ ਉਮਰ ਦੇ ਚਲੋ ਹੋਣਗੇ, ਉਹਨਾਂ ਨੇ ਤੇਰੇ ਲਈ ਪੇਜ ਤੇ ਕੋਈ ਨਾ ਕੋਈ ਵੀਡੀਓ ਤਾਂ ਵੇਖੀ ਹੀ ਹੋਣੀ ਹੈ।
ਹਾਂਜੀ।
ਜੱਟਾਂ ਦੇ ਟਰੈਕਟਰ ਜੱਟਾਂ ਦੇ ਜਹਾਜ਼, ਹਨਾ?
ਹਾਂਜੀ ਹਾਂਜੀ ਵੀਰੇ।
ਪੰਜਾਬੀ ਚ ਲਿਖਿਆ ਕਿ ਇੰਗਲਿਸ਼ ਚ?
ਇਹ ਪੰਜਾਬੀ ਚ ਲਿਖਿਆ ਵੀਰੇ, ਫੇਸਬੁੱਕ ਤੇ ਜਿਹੜਾ ਆਪਣਾ ਪੇਜ ਆ, ਜੱਟਾਂ ਦੇ ਟਰੈਕਟਰ ਜੱਟਾਂ ਦੇ ਜਹਾਜ਼ ਨੇ।
ਫੇਸਬੁੱਕ ਤੇ, ਹਾਂ। ਓਕੇ।
ਤੇ ਬਕਾਇਦਾ ਜਦੋਂ ਆਪਾਂ ਪੋਸਟ ਬੰਦ ਕਰਨ ਦਾ ਕਾਰਨ ਇਦਾਂ ਸੀ ਯਾਰ, ਇਹ ਨਾ ਪੇਜ ਆਪਣਾ ਹੈਕ ਹੋ ਗਿਆ ਸੀਗਾ ਇੱਕ ਨਾ।
ਬੰਦ ਕਰਨ ਦਾ ਕਾਰਨ? ਅੱਛਾ।
ਉਦੋਂ ਬਾਅਦ ਪੇਜ ਚਲੋ ਆਪਾਂ ਵਾਪਸ ਵੀ ਕਾਫੀ ਮਿਹਨਤ ਲੱਗੀ ਤੇ ਵਾਪਸ ਵੀ ਕਰਾ ਲਿਆ।
ਹੈਕ ਹੋ ਜਾਂਦੇ ਆ, ਜਿਵੇਂ ਹੁਣ ਮੇਰਾ ਪੇਜ ਏ, ਇਹ ਕੋਈ ਹੈਕ ਕਰ ਸਕਦਾ?
ਇਹ ਵੀਰੇ ਐਂ ਆ ਵੀ ਹੁਣ ਤਾਂ ਬਹੁਤ ਸਿਕਿਉਰਿਟੀ ਸਹੀ ਕਰਤੀ।
ਹੂੰ ਹੂੰ
ਅੱਜ ਤੋਂ ਜਿਵੇਂ ਕਹਿ ਲਓ ਕਿ 15 ਚ ਚੱਲ ਜੋ, 12, 15, 16 ਚ, ਉਦੋਂ ਨਾ ਆਪਾਂ ਨੂੰ ਇੰਨਾ ਪਤਾ ਨਹੀਂ ਸੀ ਹੁੰਦਾ।
ਹੂੰ ਹੂੰ
ਉਦੋਂ ਲਿੰਕ ਤੋਂ ਹੀ ਹੈਕ ਹੋ ਜਾਂਦਾ ਸੀਗਾ।
ਹੂੰ
ਜਿਵੇਂ ਇੱਕ ਸੀ ਤੇ ਆਉਂਦਾ ਸੀ ਲਿੰਕ, ਉਹਦੇ ਤੇ ਉਹਨੂੰ ਲਿੰਕ ਭੇਜਣਾ, ਜਦੋਂ ਤੂੰ ਲਿੰਕ ਓਪਨ ਕਰ ਲਿਆ, ਫੇਸਬੁੱਕ ਆਈਡੀ ਹੋ ਗਈ ਤੇ ਤੇਰੀ ਦੂਜਾ ਜਿਓ ਪਾਸਵਰਡ, ਈਮੇਲ, ਜੀਮੇਲ ਦਾ ਪਾਸਵਰਡ, ਸਭ ਕੁਝ ਉਹਦੇ ਚੱਲ ਜਾਣਾ।
ਹੂੰ ਹੂੰ ਸਭ ਕੁਝ ਚਲੇ ਜਾਣਾ ਉਹਦੇ ਕੋਲ ਚਲੇ ਜਾਣਾ।
ਹਾਂ, ਤੇ ਉਹ ਉਦੋਂ ਐਂ ਕਰ ਲੈਂਦੇ ਸੀ, ਪਰ ਮੇਰੇ ਨਾਲ ਤਾਂ ਜਿੱਦਾਂ ਮੇਰਾ ਕੋਈ ਸੱਜਣ ਬੇਲੀ ਸੀ, ਉਹਨੂੰ ਮੇਰੀ ਆਈਡੀ ਦਾ ਪਾਸਵਰਡ ਪਤਾ ਸੀ, ਉਹਨੇ ਪੇਜ ਕੱਢ ਲਿਆ ਤੇ ਕਾਫੀ ਹਨਾ ਮੈਨੂੰ ਹੋਰ ਪਾਸੇ ਲਾਤਾ।
ਹੂੰ
ਆਪਾਂ ਨੂੰ ਯਕੀਨ ਸੀ ਉਹ ਬੰਦੇ ਤੇ, ਤੇ ਕੰਮ ਗਲਤ ਹੋ ਗਿਆ।
ਤੇ ਉਹ ਕੰਮ ਗਲਤ ਹੋ ਗਿਆ।
ਅਖੀਰ ਸਾਨੂੰ ਜਦੋਂ ਪਤਾ ਲੱਗਾ, ਫਿਰ ਅਸੀਂ ਉਹ ਬੰਦੇ ਤੇ ਕਾਰਵਾਈ ਵੀ ਕੀਤੀ, ਸਾਰਾ ਕੁਝ ਕੀਤਾ, ਪੇਜ ਵਾਪਸ ਲੈ ਲਿਆ।
ਹੂੰ
ਤੇ ਪੇਜ ਬੰਦ ਰਹਿਣ ਦਾ ਕਾਰਨ ਜੋਦੇ ਭਾ ਇਹ ਸੀਗਾ ਵੀ ਉਦੋਂ ਬਾਅਦ ਕੁਛ ਕੁ ਨਾ ਫਾਦਰ ਸਾਹਿਬ ਦੇ ਤੁਹਾਨੂੰ ਪਤਾ ਸੱਟ ਲੱਗ ਗਈ ਸੀ, ਤੇ ਖੇਤੀਬਾੜੀ 'ਚ ਪੈਣੇ ਤੇ ਕਬੀਲਦਾਰੀ ਜੀ ਜਿਹਨੂੰ ਕਹਿ ਲਾ ਸਿਰ ਪੈਣੇ, ਉਹ ਪੇਜ ਬੰਦ ਕਰਨਾ ਪੈ ਗਿਆ ਵੀ ਉਹਨਾਂ।
ਹੂੰ ਹਾਂ, ਮੈਂ ਮਿਲਿਆ ਬਾਪੂ ਨੂੰ। ਹੂੰ ਹਾਂ, ਵੀ ਪਹਿਲਾਂ ਤੂੰ ਰਿਟਾਇਰ ਸੀ, ਵਿਹਲਾ ਸੀ, ਫਿਰ ਕਬੀਲਦਾਰੀ ਪੈ ਗਈ।
ਹਾਂ, ਪਹਿਲਾਂ ਵਿਹਲੇ ਸੀ ਤੇ ਫਿਰ ਕਬੀਲਦਾਰੀ ਪੈਣੇ ਉਹ ਪੇਜ ਵੱਲ ਧਿਆਨ ਘਟ ਗਿਆ, ਘਰ ਦੀਆਂ ਜ਼ਿੰਮੇਵਾਰੀਆਂ 'ਚ ਵੱਧ ਗਿਆ।
ਹੂੰ
ਉਸ ਕਾਰਨ ਕਰਕੇ ਪੇਜ ਨਾ 6 ਸਾਲ ਰਿਹਾ ਬੰਦ। ਉਦੋਂ ਵੇਖ ਲਾ ਵੀ ਬਕਾਇਦਾ, ਹੁਣ ਤਾਂ ਚਲੋ ਆਪਣੇ ਫੇਸਬੁੱਕ ਜੋ ਵੀ ਹਨਾ ਮੋਨੀਟਾਈਜ਼ਿੰਗ ਵਗੈਰਾ ਕਰਕੇ ਦਿੰਦਾ ਖਰਚਾ ਵਰਚਾ।
ਤੈਨੂੰ ਉਦੋਂ ਇਨਕਮ ਆਉਂਦੀ ਸੀ ਕਿ ਨਹੀਂ?
ਨਹੀਂ, ਉਸ ਟਾਈਮ ਵੀਰੇ ਇਨਕਮ ਨਹੀਂ ਸੀ ਆਉਂਦੀ, ਉਸ ਟਾਈਮ ਕੋਈ ਇਨਕਮ ਨਹੀਂ ਸੀ। ਹਾਂ, ਪਰ ਉਸ ਟਾਈਮ ਆਪਣੀਆਂ ਵੀਡੀਓ ਮਿਲੀਅਨ ਤੱਕ ਵੀ ਚੱਲੀਆਂ ਹੋਈਆਂ ਪੇਜ ਤੇ।
ਓਕੇ, ਜਿਹੜੀਆਂ ਪਹਿਲੀਆਂ ਵੀਡੀਓ ਮੈਂ ਵੇਖਿਆ ਤੇਰਾ ਪੇਜ ਸਾਰਾ।
ਹਾਂ, ਤੇ ਉਦੋਂ ਮੰਨ ਲਾ ਵੀ ਚੱਲਦਾ ਸੀਗਾ, ਪਰ ਉਦੋਂ ਕੋਈ ਇਨਕਮ ਨਹੀਂ ਸੀਗੀ। YouTube ਤੋਂ ਵੀ ਉਦੋਂ ਲੋਕਾਂ ਨੂੰ ਆਪਣੇ ਨੂੰ ਪਤਾ ਨਹੀਂ ਸੀ ਵੀ ਇਨਕਮ ਆਉਂਦੀ ਆ।
ਉਦੋਂ ਕੱਲੀ YouTube ਤੋਂ ਆਉਂਦੀ ਸੀ ਤੇ ਆਪਾਂ ਨੂੰ ਪਤਾ ਨਹੀਂ ਸੀ।
ਆਉਂਦੀ ਸੀ ਪਰ ਪਤਾ ਨਹੀਂ ਸੀ ਕੋਈ, ਜਿਹੜੇ ਕਹਿ ਲਾ ਵੀ ਪੜ੍ਹੇ ਲਿਖੇ ਜ਼ਿਆਦੇ ਕਹਿ ਲਾ, ਜਾਂ ਆਪਣੇ ਪੇਂਡੂ ਖੇਤਰ 'ਚ ਇੰਨਾ ਪਤਾ ਨਹੀਂ ਸੀਗਾ ਪਿੰਡਾਂ ਵਾਲਿਆਂ ਨੂੰ।
ਪਤਾ ਨਹੀਂ। ਹੁਣ ਤਾਂ ਸਾਰੇ ਹੀ ਆਪਣੇ ਚਲਾਉਂਦੇ ਆ।
ਤੇ ਹੁਣ ਸਾਰੇ ਹੀ ਚਲਾਉਂਦੇ ਆ। ਹੁਣ ਤਾਂ ਮੰਨ ਲਾ ਹਰੇਕ ਤੀਜੇ ਘਰੇ ਚੱਲ ਜਾ ਤੇ ਹਰੇਕ ਬੰਦਾ ਕੱਢੀ ਜਾਂਦਾ, ਯੂਟਿਊਬਰ ਵੀ ਤੇ ਫੇਸਬੁੱਕ ਵਾਲਾ ਵੀ।
ਉਹ ਯੂਟਿਊਬਰ ਆ,
ਤੇ ਹਾਂ, ਰੀਲਾਂ ਸ਼ੀਲਾਂ ਬਸ।
ਕਿਉਂਕਿ ਕੋਈ ਨਾ ਕੋਈ ਰੀਲਾਂ ਸ਼ੀਲਾਂ ਆਪਦੇ ਕੰਮ ਕਰਦੇ ਆ ਇੱਧਰ ਉੱਧਰ। ਇਹਦੇ ਨਾਲ ਚੱਲ ਆਪਣੇ ਜ਼ਿਮੀਂਦਾਰੇ ਦਾ ਵੈਸੇ ਪਤਾ ਲੱਗ ਗਿਆ।
ਪਤਾ ਲੱਗ ਗਿਆ। ਇੱਕ ਵੀਰੇ ਆਪਣੀ ਨਾ ਮੰਨ ਕੇ ਚੱਲ ਆਪਣੀ ਕਮਿਊਨਿਟੀ ਤਗੜੀ ਵੀ ਹੋਈ, ਤਗੜੀ ਇਉਂ ਹੋਈ ਵੀ ਮੰਨ ਲਾ ਆਪਣੇ ਹਰੇਕ ਤੀਜੇ ਘਰੇ ਜੇ ਯੂਟਿਊਬਰ ਜਾਂ ਫੇਸਬੁੱਕ ਵਾਲਾ ਕੋਈ ਵੀ ਕਿਸੇ ਵੀ ਪਲੇਟਫਾਰਮ 'ਤੇ ਬੰਦੇ ਹੈਗੇ ਆ।
ਹੂੰ ਹੂੰ ਹੂੰ
ਹੁਣ ਮੰਨ ਲਾ ਆਪਣਾ ਧਰਨਾ ਚੱਲਦਾ ਜਿਵੇਂ, ਇੱਕ ਆਵਾਜ਼ ਦੇਣੀ ਆ ਸਾਰਿਆਂ ਨੇ, ਉਹਦੇ ਤੇ ਸ਼ੇਅਰ ਹੋ ਗਈ, ਹਰੇਕ ਪਿੰਡ ਪਿੰਡ ਪਹੁੰਚ ਗਈ।
ਹੂੰ ਚੱਲ ਸਾਰੇ, ਹਾਂ, ਪਹੁੰਚ ਗਈ, ਪਹੁੰਚ ਗਈ।
ਅੱਗੇ ਇਦਾਂ ਹੀ, ਅੱਗੇ ਮੰਨ ਲਾ ਪੜ੍ਹੇ ਲਿਖਿਆਂ ਨੂੰ ਪਤਾ ਲੱਗ ਜਾਂਦਾ ਸੀ, ਉਹਨਾਂ ਨੇ ਕੁਛ ਬੰਦਿਆਂ ਨੂੰ ਦੱਸਣਾ, ਕੁਛ ਨੂੰ ਨਹੀਂ ਪਤਾ ਲੱਗਣਾ, ਇਹ ਰਹਿ ਜਾਂਦਾ ਸੀ।
ਚੱਲ ਤੂੰ ਤਾਂ ਹੁਣ ਸੀਨੀਅਰ ਹੀ ਲਾ ਲਾ ਇਸ ਫੀਲਡ 'ਚ। ਜਦੋਂ ਤੂੰ ਪੇਜ ਸ਼ੁਰੂ ਕਰਿਆ ਸੀ, ਕਿੰਨੇ ਕੁ ਚਿਰ 'ਚ ਸਟੈਂਡ ਹੋ ਗਿਆ ਸੀ?
ਹਾਂਜੀ ਵੀਰੇ, ਮੈਂ ਤਾਂ ਐਵੇਂ ਤੈਨੂੰ ਕਹਾਂ, ਮੈਂ ਪੇਜ ਨਾ ਉਦੋਂ ਨਿਆਣਾ ਜਿਹਾ ਸੀ ਜਦੋਂ ਸ਼ੁਰੂ ਕੀਤਾ, ਜਿਹਨੂੰ ਆਪਾਂ ਕਹਿ ਲੈਂਦੇ ਕੋਈ 13-14 ਸਾਲਾਂ ਦਾ ਨਿਆਣਾ।
ਹੂੰ। ਓਕੇ।
ਟਰੈਕਟਰਾਂ ਦਾ ਸ਼ੌਂਕ ਬੜਾ ਸੀ ਸ਼ੁਰੂ ਤੋਂ, ਉਹ ਸ਼ੁਰੂ ਕਰ ਲਿਆ ਹੌਲੀ ਹੌਲੀ, 5000 ਲਾਈਕ ਹੋ ਗਿਆ, ਫੋਲੋਵਰ ਹੋ ਗਿਆ, ਵੱਧਦੇ ਗਏ, ਵੱਧਦੇ ਗਏ, ਵੱਧਦੇ ਗਏ, 80,000 'ਤੇ ਜਾ ਕੇ ਨਾ ਕੰਮ ਜਿਵੇਂ ਪੂਰਾ ਮੈਨੂੰ ਪਤਾ ਲੱਗ ਗਿਆ ਵੀ ਹੁਣ ਆਪਾਂ ਸਟੈਂਡ ਆ, ਚੋਟੀ 'ਤੇ ਕੰਮ।
ਹੂੰ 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 ਵੀ ਪੂਰਾ ਚੋਟੀ ਤੇ ਕੰਮ ਹੋ ਗਿਆ।
ਉਦੋਂ ਨਾ ਟਰੈਕਟਰਾਂ ਵਾਲੇ ਪੇਜ ਹੁੰਦੇ ਸੀ 4-5 ਹੀ ਗਿਣਤੀ ਦੇ, ਤੇ ਹੁਣ ਬਹੁਤ ਹੋ ਗਏ।
ਅੱਛਾ, ਗਿਣਤੀ ਦੀ, ਹੁਣ ਤਾਂ ਬਹੁਤ ਆ। ਹੂੰ।
ਇੱਦਾਂ ਕਰਕੇ ਤੇ ਉਦੋਂ ਕੁਛ ਟਾਈਮ ਲਈ ਜਿਵੇਂ ਕਹਿ ਲਾ ਮਹੀਨੇ 2 ਮਹੀਨਿਆਂ ਲਈ ਆਪਣਾ ਪੇਜ ਪਹਿਲੇ ਨੰਬਰ 'ਤੇ ਵੀ ਰਿਹਾ ਉਹ ਪੰਜਾਂ ਪੇਜਾਂ 'ਚੋਂ।
ਅੱਛਾ, ਉਹ ਕਿਵੇਂ ਪਤਾ ਲੱਗਦਾ ਸੀ?
ਤੇ ਉਹ ਇੱਦਾਂ ਸੀ ਬਾਈ ਜਿਵੇਂ ਸਰ ਫੋਲੋਵਰ ਤੋਂ ਆਈਡੀਆ ਲਾ ਲਈਦਾ ਸੀ ਬਾਈ ਕਿੰਦੇ ਜ਼ਿਆਦੇ ਆ।
ਵਿੱਚ ਵੀ ਫੋਲੋਵਰ ਤੋਂ ਆਈਡੀਆ ਲਾ ਲੈਂਦੇ ਹੋਣੇ ਆ। ਹਾਂ।
ਉਹ ਕੁਛ ਕੁ ਮਹੀਨੇ ਤਾਂ ਰਿਹਾ ਆਪਣਾ ਮੰਨ ਲਾ ਪਹਿਲੇ ਨੰਬਰ 'ਤੇ ਵੀ।
ਹੂੰ
ਫਿਰ ਉਹ ਤੋਂ ਬਾਅਦ ਚਲੋ ਪ੍ਰਮੋਸ਼ਨ ਹਰੇਕ ਲਾਉਂਦਾ ਸੀ ਉਸ ਟਾਈਮ ਵੀ, ਪ੍ਰਮੋਸਟ ਬੂਸਟ ਕਰਦੇ ਸੀ ਪੋਸਟ ਨੂੰ।
ਹੂੰ ਹੂੰ। ਨਹੀਂ, ਉਦੋਂ ਐਡ ਉਡ ਮਿਲਦੀ ਸੀ?
ਕਿੱਦਾਂ?
ਜਿਵੇਂ ਐਡ ਦਾ ਮਤਲਬ ਹੁਣ ਜਿਵੇਂ ਆਪਾਂ ਪੇਜ ਬਣਾਉਣੇ ਆ, ਪੇਜ ਬਣਾ ਲਿਆ, ਵੀਰ ਭਰਾ ਕਿਸੇ ਨੇ ਐਡ ਕਰਾਉਣੀ, ਉਹ ਬੁਲਾ ਲੈਂਦੇ ਆ, ਮੈਨੂੰ ਬੁਲਾ ਲਿਆ, ਹੋਰ ਕਿਸੇ ਨੂੰ ਬੁਲਾ ਲਿਆ।
ਹਾਂ, ਨਹੀਂ ਉਦੋਂ ਐਡ ਨਹੀਂ ਸੀ ਹੈਗੀ, ਉਦੋਂ ਐਡ ਨਹੀਂ ਸੀ ਹੈਗੀ।
ਉਦੋਂ ਐਡ ਨਹੀਂ ਸੀ।
ਉਦੋਂ ਆਪਣੇ ਮਨ 'ਚ ਇਹ ਵੀ ਨਹੀਂ ਸੀ ਹੈਗਾ ਵੀ ਐਡ ਕਰਨੀ ਆ।
ਹੂੰ।
ਉਦੋਂ ਤਾਂ ਬਸ ਮੰਨ ਲਾ ਟਰੈਕਟਰਾਂ ਦਾ ਪੇਜ ਸੀ, ਕਿਸੇ ਨੇ ਕਹਿਤਾ ਬਾਈ ਅਸੀਂ ਟਰਾਲੀਆਂ ਬਣਾਉਂਦੇ ਆ, ਆਹ ਸਾਡਾ ਕਾਰਡ ਆ, ਫੋਟੋ ਪਾ ਦੇ, ਉਹ ਪਾਤੀ ਪੇਜ 'ਤੇ।
ਸ਼ੌਂਕ ਸੀ। ਹੂੰ ਹੂੰ ਹੂੰ
ਕਿਸੇ ਨੇ ਕਹਿਤਾ ਬਾਈ ਆਪਣਾ ਤੂੜੀ ਵਾਲੀਆਂ ਮਸ਼ੀਨਾਂ ਵਾ, ਦੂਜੀਆਂ ਵਾ, ਜਾਂ ਆਪਣਾ ਮਿੱਟੀ ਦਾ ਕੰਮ ਆ, ਉਹ ਪਾ ਦੇ, ਬਸ ਉਹ ਫੋਟੋ ਭੇਜਣੀ, ਜਾਂ ਸਾਡੇ ਟਰੈਕਟਰ ਦੀ ਫੋਟੋ ਪਾ ਦੇ ਪੇਜ 'ਤੇ, ਉਹ ਨਾ
ਹੂੰ। ਉਦੋਂ ਐਂ ਹੀ ਚੱਲਦਾ ਸੀ। ਅੱਛਾ। ਉਦੋਂ ਵੀਡੀਓ ਨਹੀਂ ਸੀ ਪੈਂਦੀਆਂ ਇੰਨੀਆਂ।
ਵੀਡੀਓ ਬਹੁਤ ਘੱਟ ਸੀ ਬਾਈ। ਉਦੋਂ ਇੱਕ ਵੱਖਰਾ ਹੀ ਚਾਅ ਹੁੰਦਾ ਸੀ, ਜਿਵੇਂ ਨਾ ਕਹਿ ਲਾ ਜਿਹੜੀ ਪੇਜ ਤੇ ਫੋਟੋ ਪੈਣੀ ਆ ਵੀ ਜੇ ਮੇਰਾ ਜਿਹੜਾ, ਹਾਂ, ਵੀ ਉਹਨੇ ਸਾਰੇ ਪਿੰਡ 'ਚ ਇਹ ਗੱਲ ਕਹਿੰਦੇ ਫਿਰਨਾ, ਓਏ ਉਹ ਪੇਜ ਖੋਲ ਕੇ ਵੇਖੋ ਮੇਰੀ ਉਹਨੇ ਫੋਟੋ ਪਾਈ ਬਾਈ।
ਜਿਹਦੀ ਪੈ ਗਈ ਵੀ ਉਹਦੀ ਬੱਲੇ ਬੱਲੇ ਆ। ਅੱਛਾ।
ਆਹ ਹਿਸਾਬ ਸੀ ਉਦੋਂ ਬਾਹਲਾ ਜ਼ਿਆਦਾ ਬਾਈ, ਜਿਵੇਂ ਕਹਿ ਲਾ ਨਾ ਪੇਜ ਦਾ ਚਾਅ ਸੀ ਵੀ ਫੋਟੋ ਪੈ ਜਾਣੀ ਨਾ ਟਰੈਕਟਰ ਦੀ ਪੇਜ ਤੇ, ਉਹਨੇ ਕਹਿਣਾ ਬੱਲੇ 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 ਬਾਈ ਮੇਰੀ ਫੋਟੋ ਪੈ ਗਈ।
ਹੂੰ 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 ਹੂੰ
ਮੈਸੇਜ ਤੂੰ ਮੰਨੇਗਾ ਹੁਣ ਤਾਂ ਕੋਈ ਕਿਸੇ ਨੂੰ ਭੇਜਦਾ ਨਹੀਂ।
ਹੂੰ।
ਉਸ ਟਾਈਮ ਦਿਹਾੜੀ ਦਾ 150 150, 200-200, 300-300 ਮੈਸੇਜ ਨਾਰਮਲ ਗੱਲ ਸੀ।
ਤੈਨੂੰ ਆਉਂਦੇ ਸੀ।
ਫੋਟੋਆਂ ਆ ਜਾਣੀਆਂ, ਮੈਂ ਸ਼ਡਿਊਲ ਬਣਾਉਣਾ, ਜਿਹੜੀ ਆਪਣੀ ਸ਼ਡਿਊਲ ਪੋਸਟ ਪੈਂਦੀ ਆ, ਫੋਟੋਆਂ ਪੈਂਦੀਆਂ ਸੀ ਉਦੋਂ, ਜਦੀਆਂ ਵੀਡੀਓ ਹੈ ਨਹੀਂ ਸੀ।
ਹੂੰ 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 ਹੂੰ
ਤੂੰ ਬਈ ਇਹ ਹਿਸਾਬ ਲਾ ਲਾ ਵੀ ਮੈਂ ਸ਼ਡਿਊਲ ਬਣਾਉਣਾ, ਜਿਹਨੇ ਅੱਜ ਫੋਟੋ ਭੇਜੀ ਆ ਉਹਦੀ 1.5 ਮਹੀਨੇ ਬਾਅਦ, 2 ਮਹੀਨਿਆਂ ਬਾਅਦ ਜਾ ਕੇ ਵਾਰੀ ਆਉਣੀ ਵੀ ਫੋਟੋ ਪੈ ਗਈ।
ਹੂੰ ਹੂੰ। ਇੰਨਾ ਕੰਮ ਸੀ ਫੋਟੋ ਦਾ ਹੀ।
ਇੰਨੀ ਫੋਟੋ ਆਉਂਦੀ ਹੁੰਦੀ ਸੀ। ਫੋਟੋ ਫਿਰ ਫੋਟੋ ਵੀ ਐ ਨਹੀਂ, ਇੱਕ ਫੋਟੋ ਹੁਣ ਪਾ ਲਈ, ਇੱਕ ਫੇਰ ਪਾ ਲਈ 2 ਘੰਟਿਆਂ ਨੂੰ, ਇੱਕ ਫੇਰ ਦੁਪਹਿਰੇ ਪਾਤੀ ਕਿਸੇ ਦੀ, ਕਿਸੇ ਦੀ ਸ਼ਾਮ ਨੂੰ ਪਾਤੀ, 6-6 8-8 ਪੋਸਟਾਂ ਫੋਟੋਆਂ ਦੀਆਂ ਇੱਕ ਦਿਨ ਦੀਆਂ ਕੱਢਦੇ ਰਹੇ ਆ।
ਹਾਂ ਹਾਂ। ਹੂੰ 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 ਹੂੰ।
ਤੇ ਮੰਨ ਲਾ ਉਦੋਂ ਫੋਟੋ ਹੀ ਇੰਨੀ ਆਉਂਦੀ ਹੁੰਦੀ ਸੀ।
ਯਾਰ ਜੇ ਫੇਸਬੁੱਕ ਉਦੋਂ ਜਿਹੜੇ ਹਿਸਾਬ ਨਾਲ ਤੂੰ ਦੱਸਦਾ ਪਿਆ, ਇਹ ਕਿੰਨੇ ਸੰਨ ਦੀ ਗੱਲ ਆ?
ਇਹ 2014-15 ਦੀ ਲਾ ਲਾ, 12 ਤੋਂ 15 ਦੇ ਵਿੱਚ ਦੀ ਗੱਲ ਆ ਇਹ, ਜਦੋਂ ਨਵੇਂ ਨਵੇਂ ਐਂਡਰਾਇਡ ਆਏ ਆ 11-12 ਚ ਮੇਰੇ ਹਿਸਾਬ ਨਾਲ।
2000? ਹਾਂ, ਤੇ ਤੂੰ ਉਦੋਂ ਹੀ ਪੇਜ ਬਣਾ ਲਿਆ।
ਤੇ ਉਦੋਂ ਹਾਂ ਬਣਾਇਆ ਸੀ, ਕਿਉਂਕਿ ਮੈਂ ਨਾ ਐਂਡਰਾਇਡ ਫੋਨ ਦਾ ਮੈਂ ਸ਼ੁਰੂ ਤੋਂ ਰਿਹਾ ਲਾਡਲਾ, ਤੇ ਮੈਨੂੰ ਇਹ ਸੀ ਮੈਂ ਘਰੇ ਜਿੱਦ ਕਰਕੇ ਤੇ ਛੋਟੀ ਜਿਹੀ ਉਮਰ 'ਚ ਮੈਨੂੰ ਘਰਦਿਆਂ ਨੇ ਲੈ ਤਾ, ਮੈਂ ਕਿਹਾ ਮੈਂ ਤਾਂ ਆਹੀ ਲੈਣਾ, ਫੋਨ ਹੀ ਲੈਣਾ।
ਹੂੰ। ਅੱਛਾ।
ਤੇ ਉਹ ਗਾਂਹ ਜਿਵੇਂ ਫਿਰ ਇਹ ਹੋ ਗਿਆ ਪੇਜ ਬਣ ਗਿਆ, ਲਿੰਕ ਜੁੜਦੇ ਗਏ ਗਾਂਹ ਦੀ ਗਾਂਹ ਬੰਦਿਆਂ ਨਾਲ।
ਹੂੰ ਹੂੰ। ਪਰ ਵੈਸੇ ਨਾ, ਹਾਂ।
ਜਿਵੇਂ ਹੈਪੀ ਆ, ਹੈਪੀ ਮਾਲਾ, ਉਹ ਹੁਣ ਤਾਂ ਆਪਣੇ ਆਹ ਰਾਹ ਇੱਧਰ ਲੈ ਆਂਦਾ ਆਪਾਂ, ਉਦੋਂ ਆਹ ਡੰਗਰਾਂ ਵਾਲਾ ਥਾਂ ਨਹੀਂ ਸੀ, ਇੱਥੇ ਰਾਹ ਸੀ ਆਪਣੇ।
ਹੂੰ ਹੂੰ
2012 ਚ ਅੱਜ ਕੁਛ ਕਹੀ ਚਲੋ ਹੈਪੀ ਕੋਲ ਅੱਜ ਵੀ ਨਾਂ ਲੈ ਦੋ ਵੀ ਮਨਵੀਰ ਕਮਾਲਗੜ੍ਹੋਂ, ਚੰਗੀ ਤਰ੍ਹਾਂ ਜਾਣਦਾ।
ਹੂੰ। ਉਹ ਵੀਰ ਜਾਣਦਾ ਤੁਹਾਨੂੰ?
2012 ਚ ਇੱਥੇ ਮੇਰੇ ਕੋਲ ਘਰੇ ਆਇਆ ਵਾ, ਤੇਰੇ ਵਾਂਗੂ ਸਰਪ੍ਰਾਈਜ਼ ਦਿੱਤਾ ਉਹਨੇ।
ਅੱਛਾ।
ਉਹਨਾਂ ਮੈਂ ਰੁੱਸ ਗਿਆ ਸੀ, ਅਸੀਂ ਗੱਲ ਕਰਦੇ ਸੀ ਕਿਉਂਕਿ ਛੋਟੀ ਉਮਰੇ ਫੋਨ ਮਿਲ ਗਿਆ, ਇੱਕ ਦੂਜੇ ਨਾਲ ਲਿੰਕ ਬੰਦ ਕੇ ਗੱਲ ਕਰੀ ਜਾਣੀ ਹਨਾ।
ਹੂੰ। ਗਾਂਹ ਦੀ ਗਾਂਹ ਹਿਸਾਬ ਕਿਤਾਬ ਹੋ ਗਿਆ। ਹੂੰ
ਤੇ ਉਹ ਇੱਥੇ ਵੇਲਾ ਵੀ ਉਹਨਾਂ ਮੈਂ ਰੁੱਸ ਗਿਆ ਵੀ ਤੂੰ ਯਾਰ ਮੇਰੇ ਲਾਗਿਓਂ ਲੰਘ ਗਿਆ ਤੇ ਤੂੰ ਆਇਆ ਨਹੀਂ।
ਹੂੰ
ਤੇ ਬੰਦਿਆਂ ਦੀ ਐਡੀ ਖਿੱਚ ਹੁੰਦੀ ਸੀ ਉਦੋਂ, ਇੱਕ ਦੂਜੇ ਨਾਲ ਇੰਨਾ ਮੋਹ ਹੁੰਦਾ ਸੀ। ਹੈਪੀ ਨੇ ਮੈਨੂੰ ਗਰਮੀਆਂ ਦੇ ਦਿਨ, ਮੈਂ ਹਾਲੇ ਵੀ ਯਾਦ ਆ, ਸੁੱਤਾ ਪਿਆ ਸਕੂਲ 'ਚ ਹੁੰਦਾ ਸੀ ਉਦੋਂ ਮੈਂ, ਤੇ ਹੈਪੀ ਪਲੱਸ 2 'ਚ, ਤੇ ਹੈਪੀ ਨੇ ਫੋਨ ਲਾਇਆ, ਕਹਿੰਦਾ ਤੇਰੇ ਪਿੰਡ ਆ ਗਿਆ ਤੇ ਆਪਦਾ ਬਾਹਰ ਆ ਜਾ।
ਹੂੰ ਹੂੰ ਹੂੰ।
ਫਿਰ ਉਹਨੂੰ ਮੈਂ ਰਸਤਾ ਦੱਸਿਆ, ਇੱਥੇ ਫੋਟੋ ਵੀ ਹੈਗੀ, ਉਦੋਂ ਹੈਪੀ ਕਟਿੰਗ 'ਚ ਸੀ,
ਹਾਂ, ਹੁਣ ਤਾਂ ਉਹ ਵੀਰ ਨੇ ਸਰਦਾਰ ਬਣ ਗਿਆ।
ਹੁਣ ਤਾਂ ਸਰਦਾਰ ਸੱਜ ਗਿਆ, ਉਦੋਂ ਕਟਿੰਗ ਸੀ।
ਹੂੰ
ਉਦੋਂ ਫਿਰ ਲਿੰਕ ਐ ਬੰਦ ਗਏ। ਇੱਕ ਸਰਪੰਚ ਹੁੰਦਾ ਸੀ ਐਤੀਆਣੇ ਵਾਲਾ ਟੋਚਨਾ 'ਚ, ਐਤੀਆਣਾ ਸਰਪੰਚ, ਉਹ ਬਾਈ ਬਹੁਤ ਸੀਨੀਅਰ ਸੀ, ਮੈਂ ਤਾਂ ਉਦੋਂ ਜਵਾਕ ਸੀਗਾ ਮੰਨ ਲਾ।
ਹੂੰ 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 ਹੂੰ
ਅਸੀਂ ਉਹਨੂੰ ਬੜੀ ਮੇਰੀ ਮੈਂ ਕਹਿੰਦਾ ਰਾਤ ਨੂੰ 3-3 ਘੰਟੇ ਗੱਲ ਹੋਈ ਜਾਣੀ ਬਾਈ ਨਾਲ ਟਰੈਕਟਰਾਂ ਬਾਰੇ, ਚਾਅ ਹੀ ਇੰਨਾ ਹੁੰਦਾ ਸੀ ਨੌਲੇਜ ਲੈਣ ਦਾ ਜਾਂ ਕੁਛ ਵੀ।
ਹੂੰ। ਤੂੰ ਜਾਂਦਾ ਰਿਹਾ ਤੂੰ ਵੀ ਮੁਕਾਬਲੇ ਮੁਕੂਬਲੇ ਚ ਕਿ ਨਹੀਂ?
ਨਹੀਂ, ਮੈਂ ਮੰਨ ਲਾ ਵੇਖਣ ਜ਼ਰੂਰ ਜਾਂਦਾ ਰਿਹਾ,
ਹੂੰ।
ਵੀ ਨਾਲ।
ਚੁੱਗੇ ਜਦੋਂ ਚੁੱਗਾ ਆਹ ਮੋਗੇ ਨਾਲ ਆਪਣੇ ਉਹ ਕੋਟੀ ਸਿੱਖਾਂ ਤੋਂ ਅੱਗੇ ਇੱਥੇ ਟੋਚਨ ਮੁਕਾਬਲਾ ਆਇਆ ਸੀ ਤੇ ਉਦੋਂ ਅਸੀਂ ਵੇਖਣ ਗਏ ਸੀ।
ਹੂੰ।
ਉਦੋਂ ਮੈਂ ਪਹਿਲੀ ਵਾਰੀ ਸਰਪੰਚ ਐਤੀ ਨੂੰ ਬਾਏ ਫੇਸ ਮਿਲਿਆ ਸੀ।
ਅੱਛਾ।
ਐਡਾ ਗੁੱਡ ਬੰਦਾ ਸੀ ਵੀ ਛੱਡ ਗੱਲਾਂ ਦੇ। ਸੁੱਖਾ ਹੋ ਗਿਆ AK47 ਵਾਲਾ, ਖਾਲਸਾ ਫੋਰ ਖਾਲਸੇ ਵਾਲੇ ਸਟੈਂਡਰਡ ਵਾਲੇ, ਉਹ ਸੁੱਖਾ ਵੀਰ ਵੀ ਪੂਰਾ ਜਾਣਦਾ ਸੀ।
ਹੂੰ ਹੂੰ।
ਜਿੱਦਣ ਚੁੱਗੇ ਟੂਰਨਾਮੈਂਟ ਸੀ, ਅਸੀਂ ਉਹਦੇ ਟਰੈਕਟਰ ਤੇ ਹੀ ਸੀਗੇ।
ਅੱਛਾ।
ਤੇ ਇਦਾਂ ਕਰਕੇ ਹਾਂ ਜਾਣ ਪਛਾਣ ਬੜੀ ਬਣ ਗਈ।
ਛੋਟੀ ਉਮਰ ਹੀ, ਕਹਿਣ ਦਾ ਮਤਲਬ ਪੇਜ ਕਰਕੇ ਤੇਰੀ ਜਾਣ ਪਛਾਣ ਗਾਂਹ ਬਣ ਗਈ। ਹੂੰ।
ਇਦਾਂ ਕਰਕੇ ਫਿਰ ਸਾਰੇ
ਹੁਣ ਤਾਂ ਹੈਪੀ ਵੀਰ ਹੋਣੀ ਸਾਰੇ ਆਪਦਾ ਬਿਜ਼ੀ ਆਪਦੀ ਲਾਈਫ 'ਚ, ਹੁਣ ਤਾਂ ਉਹਨਾਂ ਦਾ ਕੰਮ ਗਾਂਹ ਦੀ ਗਾਂਹ।
ਬਸ ਬਸ ਹੁਣ ਰਾਤ ਹੀ ਉਹਨੇ ਵੀਡੀਓ ਰੀਲ ਸੈਂਡ ਕੀਤੀ ਸੀ ਹੈਪੀ ਨੇ, ਉਹ ਜਿਹੜੇ ਹੁੰਦਾ ਉਹ ਨਿਸ਼ਾਨ ਸਾਹਿਬ ਬਾਰੇ ਸੀਗੀ ਵੀ ਉਹ ਲਾਉਣ ਨੂੰ, ਤੇ ਉਹਨੇ ਮੈਸੇਜ ਸੈਂਡ ਕੀਤਾ ਸੀਗਾ ਤੇ ਮੈਂ ਵੇਖਿਆ ਤੇ ਮੈਂ ਕਿਹਾ ਚੱਲ ਆਪਣਾ ਹੁੰਦਾ ਹੀ ਆ ਵੀ ਆਪਣੇ ਯਾਰਾਂ ਦੋਸਤਾਂ ਦਾ ਵੀ ਸ਼ੇਅਰ ਸ਼ੂਰ ਕਰਨ ਦਾ।
ਹੂੰ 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 ਹੂੰ।
ਤੇ ਉਦਾਂ ਵੇਲਾ ਵੀ ਗੱਲ ਮੇਰੀ ਹੈਪੀ ਨਾਲ ਨਹੀਂ ਹੁੰਦੀ, ਜਦੋਂ ਸ਼ਾਇਦ ਵੀ ਕਿਤੇ ਹੁੰਦੀ ਆ, ਜਦੋਂ ਲੋੜ ਹੁੰਦੀ।
ਕੋਈ ਲੋੜ ਹੁੰਦੀ ਏ ਇੱਕ ਦੂਜੇ ਨੂੰ।
ਹਾਂ, ਤੇ ਜਦੋਂ ਮੰਨ ਲਾ ਵੀ ਉਦੋਂ ਇੱਕ ਦੂਜੇ ਨੂੰ ਲੋੜ ਆ ਬਈ, ਉਦੋਂ ਅਸੀਂ ਗੱਲ ਵੀ ਮਿਲਦੇ ਵੀ ਕਰਦੇ ਸਾਰਾ ਕੁਝ।
ਹੂੰ ਹੂੰ।
ਉਦਾਂ ਸ਼ਹਿਰ ਬਾਜ਼ਾਰ ਮਿਲ ਪਏ ਤੇ ਗੱਡੀ ਰੋਕ ਕੇ, ਗੱਡੀ ਰੋਕ ਕੇ ਜਾਈਦਾ।
ਮਿਲ ਪਏ। ਹਾਂ, ਬੰਦਾ ਬਿਜ਼ੀ ਹੋ ਜਾਂਦਾ ਵੀਰੇ, ਕਿਉਂਕਿ ਆਪਾਂ ਜੇ ਕਹੀਏ ਹੁਣ ਉਸ ਉਮਰੇ ਤੂੰ ਵੀ ਵਿਹਲਾ ਸੀ, ਹੁਣ ਤੂੰ ਵੀ ਕੰਮ ਕਰਦਾ, ਉਹ ਵੀ ਕੰਮ ਕਰਦਾ।
ਗੱਲ ਆਹੀ ਹੈ ਨਾ। ਬਸ ਹੁਣ ਮੈਨੂੰ ਵੀ ਕੰਮ ਪੈ ਗਏ, ਉਹਨੂੰ ਵੀ ਕੰਮ, ਉਹਨੂੰ ਮੇਰੇ ਨਾਲੋਂ ਵੱਧ ਪੈ ਗਏ ਹੁਣ।
ਉਦੋਂ ਹਾਂ, ਉਹ ਆਪਾਂ ਉਦੋਂ ਸੀਗੇ ਬਾਪੂਆਂ ਦੇ ਸਿਰ ਤੇ ਵਿਹਲੇ ਰਿਟਾਇਰ।
ਵਿਹਲੇ ਰਿਟਾਇਰ,
ਉਦੋਂ ਫੋਨ ਮਾਰਿਆ, ਕੰਮ ਇਹੀ ਸੀਗਾ ਵੀ ਉਹਦੇ ਕੋਲ ਪਹੁੰਚਣਾ ਤੇ ਪਹੁੰਚਣਾ।
ਬਸ ਪਹੁੰਚਣਾ, ਕੰਮ ਵੇਖਣਾ ਹੁੰਦਾ ਸਾਰਾ ਕੁਝ ਯਾਰ, ਪੈਸਾ ਦੱਥਾ ਸਾਰਾ ਕੁਝ, ਡੰਗਰ ਵੱਛਾ, ਘਰੇ ਕੋਈ ਸੌਦਾ ਪੱਤਾ, ਸਭ ਕੁਝ ਟੈਨਸ਼ਨ ਆ।
ਹੁਣ ਆਪਾਂ ਕੰਮ ਦੇਖਣਾ ਹੁੰਦਾ, ਤੈਨੂੰ ਵੀ ਸਾਰਾ ਖੇਤੀ ਦਾ, ਕਣਕ ਝੋਨਾ ਉਹਦਾ, ਡੰਗਰ ਵੱਛਾ ਹੁਣ। ਹਾਂ ਹਾਂ, ਸਭ ਕੁਛ
ਜਦੋਂ ਉਹ ਟਾਈਮ ਸੀ ਨਾ, ਉਦੋਂ ਕੋਈ ਟੈਨਸ਼ਨ ਹੀ ਨਹੀਂ ਸੀ। ਉਦੋਂ ਇੱਕੋ ਟੈਨਸ਼ਨ ਹੁੰਦੀ ਸੀ, ਹਾਏ ਮੇਰੀ ਪੋਸਟ ਸ਼ਡਿਊਲ ਕੀਤੀ ਆ, ਪੈ ਗਈ ਕਿ ਨਹੀਂ।
ਉਦੋਂ। <laughs>
ਸਹੀ ਗੱਲ ਆ, ਉਦੋਂ ਇਹ ਟੈਨਸ਼ਨ ਹੁੰਦੀ ਸੀ ਯਾਰ।
ਹਾਂ।
ਤੇ ਉਹ ਸਮਾਂ ਵਧੀਆ ਸੀ ਹਨਾ ਉਦੋਂ, ਐਸ਼ ਵੀ ਬੜੀ ਲਈ।
ਹੂੰ, ਐਂ ਹੀ ਹੁੰਦਾ ਹੈ, ਸਭ ਨੂੰ ਚੇਤੇ ਆਉਂਦਾ ਉਹ ਹਿਸਾਬ ਕਿਤਾਬ।
ਫੇਰ ਨਾ ਉਦੋਂ ਮੈਂ ਬਾਈ ਜਦੋਂ ਮੈਂ ਟਰੈਕਟਰ ਚਲਾਉਣ ਲੱਗਾ ਨਾ, ਤੈਨੂੰ ਮੈਂ ਗੱਲ ਦੱਸਦਾ, ਸਾਡੇ ਇੱਥੇ 15-16 ਹਵੇਲੀਆਂ ਪਿੰਡ ਲਾਲਾ ਸਾਡਾ, ਬਾਕੀ ਸਾਡੇ ਇੱਥੇ ਲਾਗੇ ਬੰਨੇ ਕੋਈ ਵੀ ਐਡਾ ਛੋਟਾ ਡਰਾਈਵਰ ਨਹੀਂ ਸੀ ਹੈਗਾ।
ਹੂੰ ਹੂੰ ਹੂੰ।
ਅੱਜ ਵੀ ਤੂੰ ਜਿਹਨੂੰ ਮਰਜ਼ੀ ਪੁੱਛ ਲੈ।
ਤੇ ਛੋਟੀ ਉਮਰੇ ਚਲਾਉਣ ਲੱਗ ਗਿਆ ਸੀ।
ਹਾਂ, ਮੇਰੇ ਡੈਡੀ ਦੀ ਨਾ ਡਰਾਈਵਰੀ ਮੰਨੀ ਆ, ਇੱਥੇ ਕਿਸੇ ਨੂੰ ਪੁੱਛ ਲਈ ਵੀ ਬਿੱਟੂ ਕਿਵੇਂ ਦਾ ਡਰਾਈਵਰ ਆ ਜਸਬੀਰ, ਤੇ ਜਾਂ ਇਹ ਚੀਜ਼ ਪੁੱਛ ਲਈ ਵੀ ਕਿਵੇਂ ਦਾ, ਉਹ ਪਤਾ ਅੱਗੋਂ ਕੀ ਕਹੂਗਾ?
ਹੂੰ ਹੂੰ, ਪੂਰਾ ਓਕੇ ਕੰਮ। ਹੂੰ ਹੂੰ
ਜਿਹੜੇ ਬੰਦੇ ਦੀ ਆਪਣੇ ਨਾਲ ਨਹੀਂ ਵੀ ਬਣਦੀ, ਉਹ ਵੀ ਇਹ ਗੱਲ ਕਹੂਗਾ, ਕਹਿੰਦਾ ਬਿੱਟੂ ਦਾ ਟਰੈਕਟਰ ਤਕੜਾ ਸੀ ਜਿਹੜਾ ਝਾਲ ਝੱਲ ਗਿਆ, ਜੇ ਕੋਈ ਹੋਰ ਹੁੰਦਾ ਖਿੱਲਰ ਜਾਣਾ ਸੀ।
ਹੂੰ <laughs>
ਹੈਂ ਉਹ ਫਿਰ ਬਾਈ ਜਦੋਂ ਚਲਾਉਣ ਲੱਗੇ, ਮੈਨੂੰ ਚਾਅ ਬੜਾ ਹੁੰਦਾ ਸੀਗਾ ਨਿੱਕੇ ਹੁੰਦਿਆਂ ਤੋਂ ਹੀ ਟਰੈਕਟਰ ਦਾ।
ਹੂੰ ਹੂੰ
ਤੇ ਡੈਡੀ ਨੇ ਕਿਹਾ ਵੀ ਚੱਲ ਕੋਈ ਨਹੀਂ, ਮੈਨੂੰ 7 ਕੁ ਸਾਲਾਂ ਦੇ ਨੂੰ ਨਾ ਬਹਾਉਣ ਲੱਗ ਪਿਆ ਟਰੈਕਟਰ ਤੇ।
ਹੂੰ। ਅੱਛਾ।
ਉਦਾਂ ਨਾਲ ਤਾਂ ਬਹਿਣਾ ਨਾ, ਸੀਟ ਤੇ ਬਹਾ ਦੇਣਾ, ਗੇਅਰ ਪਾ ਦੇਣੇ।
ਹੂੰ ਹੂੰ ਹੂੰ
ਜਿੱਦਣ ਬਾਈ ਐਨ ਐਗਜ਼ੈਕਟ 11 ਸਾਲਾਂ ਦਾ ਹੋਇਆ ਮੈਂ, 11 ਸਾਲਾਂ ਦਾ ਜਿੱਦਣ ਹੋਇਆ, ਉਸ ਤੋਂ ਬਾਅਦ ਮੇਰੇ ਪਿਓ ਨੇ ਟਰੈਕਟਰ ਤੇ ਬਹਿ ਕੇ ਨਹੀਂ ਵੇਖਿਆ।
ਹੂੰ। ਉਦੋਂ ਬਾਅਦ ਤੂੰ ਕੰਮ ਸਾਂਭ ਲਿਆ।
11 ਸਾਲਾਂ ਦਾ ਮੈਂ ਵਾਹੀ ਤੋਂ ਲੈ ਕੇ A to Z।
ਬਾਪੂ ਦੀ ਸੱਟ ਕਿੰਨੇ ਸਾਲ ਚ ਲੱਗੀ?
ਇਹ ਤਾਂ ਵੀਰੇ ਆ ਕੇ ਲੱਗੀ ਆ ਮੰਨ ਲਾ 21 22 ਚ।
ਤੇਰੀ ਉਦੋਂ ਉਮਰ ਕਿੰਨੀ ਸੀ?
22 ਸਾਲ ਹੀ, 2001 ਦਾ ਹੀ ਜਨਮ ਹੈ, ਸਿੱਧਾ ਲਾ ਲਾ।
ਹਾਂ, ਤੇ ਟਰੈਕਟਰ ਟਰੈਕਟਰ ਹੀ ਇਹ ਹਨਾ, ਇਹ ਵੀ ਇੱਕ ਮਾਡਲ ਆ।
ਇੱਕ ਮਾਡਲ ਹੀ ਇਹ। ਇਹ ਜਿਹੜੇ ਦਿਨ ਦਾ ਮੇਰਾ ਜਨਮ ਆ, ਮੇਰਾ ਤੜਕੇ ਦਾ ਜਨਮ ਆ, ਇਹ ਦੁਪਹਿਰ ਵੇਲੇ ਉਸੇ ਦਿਨ ਦਾ ਕਢਾਇਆ, ਨਵਾਂ ਕਢਾਇਆ ਜੀਰੇ ਏਜੰਸੀ ਚੋਂ।
ਹੂੰ ਹੂੰ। ਅੱਛਾ, ਜਿੱਦੇ ਤੇਰਾ ਜਨਮ ਹੋਇਆ ਇਹ ਟਰੈਕਟਰ ਉਹਦੇ ਦੁਪਹਿਰੇ ਲਿਆਂਦਾ।
ਹਾਂ, ਉਸੇ ਦਿਨ ਕਢਾਇਆ। ਮਹਾਂਵੀਰ ਜੈਨ ਵਾਲਿਆਂ ਦੀ ਏਜੰਸੀ ਆ ਸਾਡੇ ਜੀਰੇ, ਸਵਰਾਜ ਵਾਲਿਆਂ ਦੀ, ਉਹੀ ਪੁਰਾਣੀ ਚੱਲੀ ਆਉਂਦੀ ਹੈ।
ਹੂੰ। ਬਹੁਤ ਤਗੜੀ ਆ ਉਹਨਾਂ ਦੀ, ਹਾਂ, ਹੱਲੇ ਵੀ ਉਹਨਾਂ ਦੀ ਬਹੁਤ ਤਗੜੀ ਏਜੰਸੀ ਉਹਨਾਂ ਦੀ।
ਹਾਂ, ਕਿਉਂਕਿ ਉਹ ਏਜੰਸੀ ਹੈ ਨਾ ਜਿਹੜੀ, ਬਾਕੀ ਪਤਾ ਨਹੀਂ ਮੈਨੂੰ ਬਹੁਤਾ ਤਾਂ ਵੀ ਇਹ ਦੋ ਏਜੰਸੀਆਂ ਸਭ ਤੋਂ ਟੌਪ ਤੇ ਆ।
ਹੂੰ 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 ਹੂੰ।
ਇੱਕ ਤਾਂ ਸਮਰਾਲਾ ਪਹਿਲੇ ਨੰਬਰ ਤੇ, ਕੋਈ ਵੀ ਸਵਰਾਜ ਨਵਾਂ ਟਰੈਕਟਰ ਬਿਲਿੰਗ ਕਰਦਾ ਵਾ, ਲਾਂਚ ਹੋਇਆ, ਬਿਲਿੰਗ ਹੋਣੀ ਆ, ਪਹਿਲੇ ਨੰਬਰ ਤੇ ਹੋਣੀ ਸਮਰਾਲਾ ਏਜੰਸੀ ਨੂੰ, ਦੂਜੇ ਨੰਬਰ ਤੇ ਜੀਰਾ ਏਜੰਸੀ ਨੂੰ ਹੋਣੀ ਆ, ਫਿਰ ਅਗਲੇ ਆਉਂਦੇ ਦੂਜੇ ਨੰਬਰ ਤੇ ਏਜੰਸੀ ਆਉਂਦੀ ਆ।
ਲਾਂਚ ਹੋਣਾ, ਹਾਂ। ਹੂੰ ਹੂੰ ਹੂੰ। ਆਪਣੇ ਏਰੀਏ 'ਚ ਤਾਂ ਯਾਰ ਇਹਦੀ ਮੈਂ ਕਹਿੰਦਾ ਹਲੇ ਵੀ ਤੂਤੀ ਬੋਲਦੀ ਆ ਆਪਣੇ ਸਵਰਾਜ, ਦੂਜਾ ਟਰੈਕਟਰ ਹੀ ਨਹੀਂ ਕੋਈ ਹੁੰਦਾ।
ਬੋਲਦੀ ਆ ਯਾਰ ਸਾਡੇ ਤੂੰ ਇਹ ਹਿਸਾਬ ਲਾ ਲਾ, ਆਪਣੇ ਨਾ ਇੱਥੇ ਸਵਰਾਜ ਟਰੈਕਟਰ ਅਸੀਂ ਇੱਕ ਦਿਨ ਚ 8-8 ਨਿਕਲਦੇ ਵੀ ਵੇਖੇ ਆ ਆਪਦੇ ਅੱਖੀ ਸੀਜ਼ਨ ਦੇ ਦਿਨਾਂ 'ਚ।
ਹੂੰ।
ਤੇ ਦੂਜੀਆਂ ਏਜੰਸੀਆਂ ਵਾਲੇ ਆ, ਚਲੋ ਆਪਾਂ ਮਾੜਾ ਨਹੀਂ ਕਹਿੰਦੇ, ਪਰ ਉਹ ਫੋਰਸ ਬਹੁਤ ਕਰਦੇ ਆ।
ਹਾਂ। ਹੂੰ, ਸਭ ਆਪੋ ਆਪਣੇ ਥਾਂ ਵਧੀਆ ਨੇ।
ਹੁਣ ਸਵਰਾਜ ਕੋਲ ਤੂੰ ਟਰੈਕਟਰ ਲੈਣ ਚੱਲ ਜਾ, ਚਲੋ ਥੋੜਾ ਜਿਹਾ ਇਹ ਨਾ ਹੋ ਜਾਂਦਾ, ਚਲੋ ਸਾਡੇ ਤਾਂ ਉਹ ਫਰੈਂਡ ਨੇ ਡੈਡੀ ਦੇ ਹਨਾ ਏਜੰਸੀ 'ਚ, ਤੇ ਤਾਂ ਕਰਕੇ ਖਿੱਚ ਕਰਦੇ ਆ।
ਹੂੰ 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 ਹੂੰ
ਨਹੀਂ ਤਾਂ ਸਵਰਾਜ ਦੀ ਕਿਸੇ ਏਜੰਸੀ ਚੱਲ ਜੀ, ਮਾਰਕੀਟ ਬਹੁਤ ਹੋਣ ਕਰਕੇ ਉਹਨਾਂ ਦਾ ਵੇਖਦਾ ਬਈ, ਅੰਦਰ ਬੈਠਿਆਂ ਦਾ ਵੇਖਦਾ।
ਹੂੰ ਹੂੰ ਹੂੰ। ਵਿਕਦਾ ਵਿਕਦਾ, ਅੱਜ ਵੀ ਵਿਕਦਾ।
ਤੇ ਉਹ ਕੀ, ਉਹ ਮੰਨ ਲਾ ਵੀ ਜਿਹੜੇ ਸਵਰਾਜ ਵਾਲੇ ਹੋਰ ਕਿਸੇ ਏਜੰਸੀ ਚੱਲ ਜਾ, ਉਹ ਹੱਥਾਂ ਤੇ ਚੱਕ ਲੈਣਗੇ।
ਹੂੰ।
ਸਵਰਾਜ ਵਾਲੇ ਐਂ ਜੇ ਕਰਨਗੇ, ਹਾਂ ਵੀ ਕਿਹੜਾ ਲੈਣਾ ਦੱਸ ਦਿਓ, ਦੇ ਦਿਆਂਗੇ ਦੇ ਦਿਆਂਗੇ, ਆਹ ਕੰਮ ਹੋ ਜਾਂਦਾ ਹਨਾ, ਕਿਉਂਕਿ ਉਹਨਾਂ ਦਾ ਵੇਖਦਾ ਬਸ
<laughs> ਉਹਨਾਂ ਨੂੰ ਪਤਾ ਵੀ ਇਹਨੇ ਇਹਨੇ ਲੈਣਾ ਹੀ ਸਵਰਾਜ, ਅਗਲੇ ਨੂੰ ਪਤਾ ਵੀ ਜਿਹੜਾ ਧਾਰ ਕੇ ਆ ਗਿਆ ਵੀ 855 ਲੈਣਾ, 735 ਲੈਣਾ, 44 ਲੈਣਾ।
ਲੈਣਾ। ਯਾਰ ਸਾਨੂੰ ਨਾ ਤੈਨੂੰ ਦੱਸਿਆ ਵੀ ਜਿਵੇਂ ਅਸੀਂ 19 18 19 ਚ 63 ਨਵਾਂ ਨਵਾਂ ਆਇਆ, ਸਾਰੇ ਕਹਿਣ ਇਹਦੀ ਨਾ ਬੂਥੀ ਨਹੀਂ ਸੋਹਣੀ, ਸ਼ਕਲ ਨਹੀਂ ਸੋਹਣੀ 63 ਦੀ, 963 ਦੀ।
ਹੂੰ। ਕਿਹੜੇ ਦੀ? ਅੱਛਾ, ਹਾਂ, 63 ਦੀ, ਹਾਂ।
ਤੇ ਸਪੀਡਾਂ ਉਹਦੀਆਂ ਸੁਪਰ ਸੀਡਰ ਤੇ ਸਭ ਤੋਂ ਬੈਸਟ, ਕੋਈ ਟਰੈਕਟਰ ਦੀ ਵੀ ਸਪੀਡ ਹੈ ਨਹੀਂ ਉਹਦੇ ਨਾਲ ਦੀ।
ਸਭ ਤੋਂ ਬੈਸਟ ਆ। ਹਾਂ, ਸਤੋਰਾ ਸੈੱਟ ਆ, ਹਾਂ।
ਅਸੀਂ ਬੁੱਕ ਵੀ ਕਰਾਤਾ, ਚਲੋ ਏਜੰਸੀ ਦਾ ਨਾਂ ਕੀ ਲੈਣਾ। ਉਦੋਂ ਨਾ ਯਕਦਮ ਜਦੋਂ ਸੁਪਰ ਸੀਡਰ ਆਇਆ, ਉਧਰੋਂ 963 ਆਇਆ, ਉਧਰੋਂ ਸੁਪਰ ਸੀਡਰ ਆਇਆ, ਸਪੀਡਾਂ ਸਭ ਤੋਂ ਸੋਹਣੀਆਂ ਕਰਕੇ ਲੋਕਾਂ ਨੂੰ ਫਿਰ ਉਹਦੀ ਸ਼ਕਲ ਵੀ ਸੋਹਣੀ ਲੱਗਣ ਲੱਗ ਪਈ।
ਹੂੰ ਹੂੰ।
ਉਹ ਟਰੈਕਟਰ ਦੀ ਉਹੀ ਜਦੋਂ ਸੀਜ਼ਨ ਆਇਆ ਟਰੈਕਟਰ ਦੀ ਬਈ ਇੰਨੀ ਸ਼ਾਰਟੇਜ ਹੋ ਗਈ, ਉਹ ਟਰੈਕਟਰ ਮਿਲੇ ਨਾ।
ਹਾਂ, ਪਹਿਲਾਂ ਉਹ ਪਸੰਦ ਨਹੀਂ ਸੀ। ਹੂੰ
ਅਸੀਂ ਇਹ ਏਜੰਸੀ ਛੱਡ ਕੇ ਕੋਈ ਸੱਜਣ ਮਿੱਤਰ ਸੀ ਆਪਣਾ, ਉਹਦੇ ਨਾਂ ਤੇ ਦੂਜੇ ਏਰੀਏ ਦੀ ਏਜੰਸੀ 'ਚ ਬੁੱਕ ਕਰਾਇਆ। ਉਹ ਕਹਿੰਦਾ ਬਾਈ 7 ਦਿਨਾਂ 'ਚ ਟਰੈਕਟਰ ਦੇ ਦੂੰਗਾ।
ਹੂੰ ਹੂੰ।
15 ਦਿਨ ਗੇੜੇ ਮਾਰਦੇ ਰਹੇ, ਟਰੈਕਟਰ ਨਹੀਂ ਆਇਆ 4x4।
Tractor ਮਗਰੋਂ ਹੀ ਨਹੀਂ ਆਇਆ।
ਕਹਿੰਦਾ ਬਾਈ ਸ਼ਾਰਟੇਜ ਹੀ ਬੜੀ ਆ, ਉਹਨਾਂ ਤਿਆਰ ਹੀ ਨਹੀਂ ਹੁੰਦਾ ਪਿਆ ਹੈ।
ਹੂੰ।
ਤੇ ਅਸੀਂ ਉਦੋਂ ਫਿਰ ਇਹਨੂੰ ਗੇਅਰ ਲਵਾ ਲਿਆ ਸੁਪਰ ਸੀਡਰ ਵਾਲਾ।
ਅੱਛਾ, ਇਹਨੂੰ ਲਵਾਇਆ ਗੇਅਰ?
ਹਾਂ, ਇਹਨੂੰ ਲੱਗਾ ਆਵੇ ਪਰਲੀ ਸਾਈਡ ਆ ਆਪਣੇ, ਆਵੇ PTO ਵਾਲੇ ਗੇਅਰ ਵਾਂਗੂ ਹੀ ਆ।
ਕਿੱਥੇ ਆਪਣੇ? ਅੱਛਾ, ਉਹ ਉਧਰ ਆ ਜਾ ਨੂੰ, ਦੋਵੇਂ ਲੀਵਰ ਇੱਕੋ ਜਿਹੇ, ਤਾਂ ਹੀ ਨਹੀਂ ਪਤਾ ਲੱਗਾ।
ਇੱਕੋ ਜਿਹੇ ਹੀ ਆ। ਆਵੇ ਆਹ ਤਾਂ PTO ਦਾ ਏਜੰਸੀ ਵੱਲੋਂ ਆ ਗਿਆ, ਆਹ ਮੀਡੀਅਮ ਆ ਗਿਆ।
ਨਹੀਂ ਯਾਰ, ਹੁਣ ਤੈਨੂੰ ਤਾਂ ਚੱਲ ਤਜਰਬਾ ਜਾਂ ਭੇਤ ਲਾ ਲਾ, ਕੁਛ ਲਾ ਲਾ।
ਹਾਂ।
ਇਹਦੇ ਤੋਰੇ ਸਹੀ ਬਣੇ ਆ ਕਿ ਨਹੀਂ, ਸੱਚ ਦੱਸੀ।
ਜੇ ਤਾਂ ਵੀਰੇ ਵੇਲਾ
ਦਿਲ ਖੁਸ਼ ਆ ਕਿ?
ਨਹੀਂ, ਦਿਲ ਤਾਂ ਪੂਰਾ ਖੁਸ਼। ਜੇ ਤਾਂ ਕੇਰਨੀ ਆਪਦੀ ਕਣਕ ਤਸੱਲੀ ਨਾਲ, ਠੀਕ ਏ, ਫਿਰ ਤਾਂ ਇਹਦੇ ਵਰਗੇ ਤੋਰੇ ਕਿਸੇ ਦੇ ਨਹੀਂ।
ਵੀ ਪੂਰਾ ਸਲੋ ਹੋ ਗਿਆ।
ਐਨ ਪੂਰਾ ਸਲੋ ਯਾਰ, ਮਗਰ ਮੈਂ ਕਹਿੰਦਾ ਇੱਕ ਨਾ ਐਡਾ ਕੁ ਡੱਕਾ ਵੀ ਨਹੀਂ ਛੱਡਦਾ।
ਵੀ ਪੂਰੀ ਐਨ ਮਲਾਈ ਬਣਾਉਂਦਾ।
ਕਰੀ ਜਾਂਦਾ। ਤੇ ਜੇ ਕੇਰਨਾ ਕਿਰਾਇਆ, ਫਿਰ ਉਸ ਹਿਸਾਬ ਤੇ ਵੀ ਤੋਰੇ ਇਹਦੇ ਠੀਕ ਆ। ਪਰ ਜਿਵੇਂ ਏਜੰਸੀ ਦਿੰਦੀ ਆ, ਹੁਣ ਜੌਂਡੀਅਰ ਆ, ਜੌਂਡੀਅਰ ਦਾ 1.25 ਕਿਲੋਮੀਟਰ ਦਾ ਤੋਰਾ ਹੁੰਦਾ, 1 ਤੋਂ 1.25 ਕਿਲੋਮੀਟਰ। ਠੀਕ ਆ, ਇਹਦਾ ਰਹਿ ਜਾਂਦਾ 0.6 ਦਾ ਹੀ ਸਾਰਾ, ਅੱਧੇ ਕਿਲੋਮੀਟਰ ਤੋਂ ਉੱਤੇ।
ਉਦੋਂ ਵੀ ਅੱਧ।
963 ਤੋਂ ਵੀ ਥੋੜਾ। ਜਿਹੜਾ ਏਜੰਸੀ ਟਰੈਕਟਰ ਦਿੰਦੀ ਹੁਣ 3630 ਦਾ 1.5 ਕਿਲੋਮੀਟਰ ਦਾ ਤੋਰਾ ਵਾ। UG gear ਦਾ, ਕਰੀਪਰ ਦਾ ਘੱਟ ਆ।
ਕਰੀਪਰ ਦਾ ਘੱਟ ਆ।
UG ਦਾ 1.5 ਕਿਲੋਮੀਟਰ ਦਾ ਤੋਰਾ। ਠੀਕ ਆ, ਤੇ ਉਹ UG gear ਵਾਲਾ ਤੋਰਾ ਕਿਰਾਏ ਵਾਲੇ ਨੂੰ ਬਹੁਤ ਵਧੀਆ। ਵੀ ਅਗਲਾ ਕਹਿ ਦੂਗਾ ਵੀ ਆਹ ਵੇਖ ਲੈ ਵੀ ਭਰਾਵਾ ਪਹਿਲਾ ਲਾਇਆ, ਇੰਨਾ ਤੁਰਦਾ ਹੀ ਤੁਰਦਾ।
ਵੀ ਇਹ ਦੋ ਥੱਲੇ ਗੇਅਰ ਹੀ ਹੈ ਨਹੀਂਗਾ।
ਹੁਣ ਸਾਡੇ ਪੰਗਾ ਇਹ ਪੈ ਜਾਂਦਾ, ਹੁਣ ਇਹਦਾ ਅੱਧੇ ਕਿਲੋਮੀਟਰ, ਇਹਦਾ ਪਹਿਲਾ ਦੂਜਾ ਗੇਅਰ ਕੰਮ ਨਹੀਂ ਆਉਂਦਾ ਬਾਈ। ਜੇ ਪਹਿਲੇ ਗੇਅਰ 'ਚ ਇਹਨੂੰ ਆਪਾਂ ਤੋਰਦੇ ਆ, ਪੌਣੇ ਘੰਟੇ 'ਚ 1 ਕਿੱਲੇ ਦਾ ਘੇਰਾ ਦਾ ਗੇੜਾ ਲਿਆਉਂਦਾ।
ਬਹੁਤ ਜ਼ਿਆਦਾ ਸਲੋ।
ਬਾਹਲਾ ਸਲੋ ਆ, ਗੁੱਡੀ ਨਹੀਂ ਘੁੰਮਦੀ। ਤੇ ਜੇ ਹੁਣ ਕਿਰਾਏ ਤੇ ਕੇਰਨ ਜਾਂਦੇ ਆ, ਅਗਲਾ ਆਂਹਦਾ ਛੋਟਾ ਗੇਅਰ ਲਾ।
ਜੇ ਦੂਜਾ ਗੇਅਰ ਲਾ ਲਈਏ?
ਕਿੱਦਾਂ ਵੀ ਦੂਜਾ?
ਪਹਿਲੇ ਤੋਂ ਦੂਜਾ।
ਉਹਦੇ 'ਚ ਵੀ ਤੋਰਾ ਨਹੀਂ।
ਉਹਦੇ 'ਚ ਵੀ ਨਹੀਂ।
ਇਹ ਕੇਰੂਗਾ, ਜੇ ਇਹਨੂੰ ਸਹੀ ਕੇਰਨਾ ਵਾ, ਤੀਜੇ ਲੋ ਚੌਥੇ ਕੇਰਦਾ ਵੀ ਜਿੱਥੇ ਆਪਦੀ ਕੇਰਨੀ ਆ। ਐਨ ਪੂਰੀ ਸਲੋ। ਤੇ ਚੌਥੇ ਲੋ 'ਚ ਕਿਰਾਏ ਵਾਲੇ ਦੀ ਕੇਰਦਾ ਜਾਂ ਪਹਿਲੇ ਬੀਚ।
ਇਹ ਉਹ ਹਿਸਾਬ ਕਿਤਾਬ ਬਣਿਆ ਯਾਰ, ਫਾਰਮ ਟਰੈਕ ਵਾਲੇ ਨਹੀਂ ਕਹਿੰਦੇ ਜਿਵੇਂ ਝੋਟਾ ਗੇਅਰ ਬਣ ਗਿਆ ਏ, ਲੋ ਤੋਂ ਵੀ ਲੋ ਹੋ ਗਿਆ।
ਲੋ ਤੋਂ ਵੀ ਲੋ ਹੋ ਗਿਆ। ਤੇ ਇਹ ਜਿਹਨੂੰ ਤਾਂ ਹਿਸਾਬ ਆ ਗਿਆ, ਉਹ ਤਾਂ ਉਸ ਹਿਸਾਬ ਨਾਲ ਕਰ ਲੈਂਦਾ। ਹੁਣ ਮੈਂ ਇਹਨੂੰ ਪਤਾ ਕਿਉਂ ਨਹੀਂ ਛੇੜਦਾ ਪਿਆ?
ਪੈਸੇ ਕਿੰਨੇ ਲੱਗੇ ਸੀ ਪਹਿਲਾਂ ਮੈਨੂੰ ਇਹ ਦੱਸੀ।
ਇਹ ਉਦੋਂ ਬਹੁਤ ਲੱਗ ਗਿਆ ਬਾਈ, ਉਦੋਂ ਤਾਂ 45,000 ਚ ਪਿਆ ਮੈਨੂੰ।
45,000 ਲੱਗ ਗਿਆ ਗੇਅਰ ਲਾਉਣ ਤੇ।
ਇੱਥੇ ਸਾਡੇ ਆਪਣੇ ਜੀਰੇ ਏਰੀਏ 'ਚ ਕੋਈ ਲਾਉਂਦਾ ਹੀ ਨਹੀਂ ਸੀ ਕੋਈ ਵੀ, ਨਾ ਜੀਰੇ 'ਚ।
ਸਾਨੂੰ ਹਨੇਰਾ ਹੋ ਚੱਲਿਆ, ਕਲੈਰਿਟੀ ਲਈ ਥੋੜੀ ਜਿਹੀ ਮਾਫੀ ਆ, ਕਿਉਂਕਿ ਸਾਡੀਆਂ ਗੱਲਾਂ ਘਰੇ ਹੀ ਬੜੀਆਂ ਲੇਟ ਹੋ ਗਈਆਂ ਸੀ। ਭਰਾ ਦਾ ਸੁਭਾਅ ਥੋੜਾ ਖੁੱਲਾ ਡੁੱਲਾ ਤੇ ਹਨੇਰਾ ਹੋਏ ਨਾ, ਉਹਦੇ ਲਈ ਮਾਫੀ ਆ। ਹਾਂਜੀ।
ਤੇ ਉਹ ਮੰਨ ਲਾ ਵੀ ਨਾ ਜੀਰੇ ਏਰੀਏ 'ਚ, ਨਾ ਮੋਗੇ 'ਚ, ਆਪਣੇ ਕੋਈ ਵੀ ਲਾਉਂਦਾ ਹੀ ਨਹੀਂ ਸੀ ਉਦੋਂ ਇੱਥੇ। ਮੋਗੇ ਤੋਂ ਗਾਂਹ ਏਰੀਏ 'ਚ ਇੱਕੋ ਲਾਉਂਦਾ ਸੀਗਾ 855 ਤੇ ਜਿਹਨੇ ਸਭ ਤੋਂ ਪਹਿਲਾਂ ਲਾਇਆ ਸੀ ਮੋਗੇ ਤੋਂ ਅਗਲੀ ਸਾਈਡ, ਉਹ ਬਾਈ ਦਾ ਮੈਨੂੰ ਨਾਂ ਨਹੀਂ ਚੇਤੇ ਆਉਂਦਾ ਪਿਆ। ਹਾਂ, ਬਾਘੇ ਪੁਰਾਣੇ ਵੱਲ। ਉਹਦੇ ਕੋਲ ਅਸੀਂ ਗਏ ਨਹੀਂ। ਮੇਰਾ ਕੋਈ ਯਾਰ ਮਿੱਤਰ ਸੀ ਬਰਨਾਲੇ ਕੋਲ ਦਾ। ਬਰਨਾਲੇ ਕੋਲ ਦਾ ਸੀ ਤੇ ਉਹਦੇ ਮੰਨ ਲਾ ਵੀ ਸ਼ੇਰਪੁਰ ਸ਼ਹਿਰ ਆ ਬਰਨਾਲੇ ਕੋਲ।
ਉੱਥੋਂ ਅਸੀਂ ਲਵਾਇਆ ਸੀ, ਸ਼ੇਰਪੁਰ ਸ਼ਹਿਰ ਆ ਬਰਨਾਲੇ ਕੋਲ, ਤੇ ਉਹ ਮੁੰਡਾ ਸੀਗਾ।
45,000 ਸਾਲਾ ਲੱਗ ਗਿਆ।
ਉਸ ਟਾਈਮ ਬੜਾ ਖਰਚਾ, ਕਿਉਂਕਿ ਇਹਦੇ 'ਚ ਨਾ ਬਾਈ ਤਿੰਨ ਤਰ੍ਹਾਂ ਦਾ ਸਮਾਨ ਆਉਂਦਾ। ਇੱਕ ਤਾਂ ਖਰਾਦੀ ਜਮਾਂ। ਉਹਦੀ ਇਹ ਆ ਵੀ ਚੱਲ ਜੇ ਤੇ 10 ਸਾਲ ਚੱਲ ਜੇ, ਚੱਲੇ ਨਾ ਤੇ ਸਾਲ ਵੀ ਨਾ ਚੱਲੇ।
ਚਾਈਨਾ।
ਨਾ, ਚਾਈਨਾ ਵਾਲਾ ਮਾਲ।
ਚਾਈਨਾ ਵਾਲਾ ਮਾਲ।
ਇੱਕ ਆ ਜਾਂਦਾ CNH ਦਾ ਖੁੱਲਾ ਜਿਹੜਾ ਡਿਸਪੋਜ਼ਲ ਮਾਲ।
CNH ਦਿੰਦਾ ਮਾਲ ਬਾਹਰ ਯਾਰ ਖੁੱਲਾ?
ਦਿੰਦਾ ਬਾਈ। ਪੈਕਿੰਗ 'ਚ ਕੋਈ ਵੀ ਸਮਾਨ ਲੈ ਲਾ। ਹੁਣ ਜੇ ਕਿਸੇ ਨੇ ਮੰਨ ਲਾ ਆਪਦੇ ਟਰੈਕਟਰ ਦਾ ਟੁੱਟਾ ਵਾ ਸਮਾਨ ਉਹ ਪਾਉਣਾ, ਉਹਨਾਂ ਨੂੰ ਦੇਣਾ ਹੀ ਪੈਣਾ ਸਮਾਨ। ਤੇ ਜੇ ਆਪਾਂ ਡਿਸਪੋਜ਼ਲ ਲੈ ਕੇ ਪਾਉਣੇ ਆ, ਫਿਰ ਉਦੋਂ ਲਾਉਂਦੇ ਸੀ 30,000 ਦਾ। ਇਹ ਪੈਕਿੰਗ ਵਾਲਾ ਸਮਾਨ ਸਾਰਾ ਲੱਗਾ ਸੀ ਨਵਾਂ ਲੈ ਕੇ।
ਅੱਛਾ।
ਇੱਕ ਗਰਾਰੀ ਤੇ ਕੜਾ ਉਹਨਾਂ ਨੂੰ ਬਣਾਉਣਾ ਪੈਂਦਾ ਖਰਾਦ ਤੇ।
ਅੱਛਾ।
ਉਹ ਤਾਂ ਖਰਾਦ ਤੇ ਹੀ ਬਣਨਾ।
ਉਹ ਖਰਾਦ ਤੇ, ਬਾਕੀ CNH ਦਾ ਮਿਲ।
ਬਾਕੀ CNH ਦਾ। ਹਾਂ, ਤੇ ਇਹਦੇ ਚ ਹੁਣ ਸਮਾਨ ਲੱਗਾ ਨਵਾਂ ਤੇ ਆਹ ਚੌਥਾ ਸੀਜ਼ਨ ਚੱਲ ਗਿਆ, ਪੰਜਵਾਂ।
ਤੇ ਵਧੀਆ ਕੋਈ ਆਵਾਜ਼?
ਕੋਈ ਆਵਾਜ਼ ਨਹੀਂ, ਕੋਈ ਕੁਛ ਨਹੀਂ। ਐਤਕੀ ਵੀ ਸੁਪਰ ਸੀਡਰ ਤੇ ਚੱਲਿਆ, ਕੋਈ ਚੱਕਰ ਹੀ ਨਹੀਂ।
ਚਾਰ ਦੇ ਚਾਰ ਸੀਜ਼ਨ ਤੋਂ ਚਲਾਇਆ ਸੁਪਰ?
ਚਲਾਇਆ, ਪੂਰਾ ਤੁੰਨ ਕੇ ਚਲਾਇਆ, ਨਾਲੇ 8 ਫੁੱਟਾ ਸੁਪਰ ਸੀਡਰ ਆ। ਹੁਣ ਮੈਂ ਸਗੋਂ 9 ਦੀ ਸੋਚਦਾ।
9 ਖਿੱਚੂਗਾ?
ਆਰਾਮ ਨਾਲ ਬਾਈ, ਉਹ ਤੋਰਾ ਉਹੀ ਰਹਿਣਾ।
ਯਾਰ ਸੱਚੀ ਇੱਕ ਗੱਲ ਹੋਰ ਦੱਸੀਂ, ਇਹਦੀ ਪਿੱਛੋਂ ਝਰੀ ਚੇਂਜ ਕਰਾਈ ਹੈ ਕਿ ਨਹੀਂ?
ਕਰਾਈ ਆ।
ਕਿਉਂਕਿ ਇਹ 855 ਨੂੰ ਪਹਿਲਾਂ ਨੂੰ ਆਉਂਦੀ ਸੀ।
ਇਹ ਇੱਕ ਹੀ ਝਰੀ ਸੀਗਾ।
ਹਾਂ, ਹੁਣ ਹਾਂ, ਹੁਣ ਇਹਨੂੰ ਦੂਜਾ ਛੇ ਝਰੀ ਕਰਾਉਂਦੇ ਆ।
1000 PTO ਵਾਲਾ। ਹੁਣ ਇਹਨੂੰ ਛੇ ਝਰੀ ਕਰਾਇਆ, ਇਹਨੂੰ ਕਰਾਇਆ ਏਜੰਸੀ ਚੋਂ। ਇੱਕ ਜਿਹੜਾ ਆਪਣੇ ਘੱਟ ਖਰਚੇ ਮਗਰ ਲੋਕੀ ਪੈ ਜਾਂਦੇ ਨਾ, ਜਿਹੜੇ ਚੱਕਰ ਨਹੀਂ ਰਲਦੇ।
ਪਰ ਉਹ ਤਾਂ ਚੇਤਾ ਹੀ ਕਿ ਨਹੀਂ ਕਿੰਨੇ ਲੱਗੇ?
ਉਹ ਤਾਂ 11,000 ਰੁਪਈਆ ਲੱਗਾ ਸੀ ਮੇਰਾ।
ਅੱਛਾ, 11,000 ਰੁਪਈਆ ਲੱਗਾ।
ਹਾਂ, ਇੱਕ ਆਪਣੇ ਲੋਕੀ ਪੈਂਦੇ ਘੱਟ ਖਰਚੇ ਮਗਰ। ਬਾਹਰ ਮਿਸਤਰੀ ਕਈ, ਚਲੋ ਆਪਾਂ ਮਾੜਾ ਨਹੀਂ ਕਹਿੰਦੇ ਕਿਸੇ ਨੂੰ।
ਸਭ ਆਪੋ ਆਪਣਾ ਵਧੀਆ ਯਾਰ।
ਕਈ ਮੰਨ ਲਾ ਵੀ ਕਹਿ ਦਿੰਦੇ ਘੱਟ ਖਰਚੇ ਤੇ ਕਰ ਦਾਂਗੇ, ਉਹ ਏਜੰਸੀ 'ਚ ਐਂ ਲੱਗੂ। ਉਹ ਪਤਾ ਕੀ ਕਰਦੇ, ਇਹਦੇ ਨਾਲ ਇੱਕ ਗਰਾਰੀ ਵੀ ਅੱਗੋਂ ਚੇਂਜ ਹੁੰਦੀ ਆ। ਜਦੋਂ ਸ਼ਾਫਟ ਅਗਲੇ ਬੰਨੇ ਸ਼ਾਫਟ ਤੇ ਹੁੰਦੀ ਗਰਾਰੀ ਉਹ।
ਅੱਛਾ, ਉਹ ਚੇਂਜ।
ਸ਼ਾਫਟ ਕਹਿ ਲਾ ਜਾਂ ਗਰਾਰੀ ਕਹਿ ਲਾ ਉਹਨੂੰ, ਉਹ ਚੇਂਜ ਹੁੰਦੀ। ਕਈ ਕੀ ਕਰਦੇ ਆ, ਸ਼ਾਫਟ ਕੱਢ ਕੇ ਸਿੱਧੀ ਲਾ ਦਿੰਦੇ, ਉਹ ਮੁੜ ਕੇ ਉਹ ਚੱਕਰ ਨਹੀਂ ਬਣਾਉਂਦਾ, ਉਹ 700, 700, 750 ਚੱਕਰ ਬਣਾਈ ਜਾਂਦਾ। ਕਈ ਟਰੈਕਟਰ ਤੂੰ ਵੇਖੇ ਹੋਣਗੇ, ਉਹ ਚੱਕਰ ਹੀ ਨਹੀਂ ਕਿਸੇ ਨਾਲ ਵੀ, ਰੋਟਾਵੇਟਰ ਨਾਲ ਵੀ ਨਹੀਂ ਰਲਦੇ, ਕਿਸੇ ਚੀਜ਼ ਨਾਲ ਵੀ ਨਹੀਂ ਰਲਦੇ, ਵੱਖਰੇ ਹੀ ਚੱਕਰ ਹੋਣਗੇ। ਉਹ ਆਹ ਪੰਗਾ ਪੈਂਦਾ ਜਦੋਂ ਬਾਹਰੋਂ ਕਰਾਉਣੇ ਆ। ਉਹਨਾਂ ਨੇ ਸਾਨੂੰ ਸ਼ਾਫਟ 21 ਝਰੀ ਵਾਲੀ ਮੈਂ ਲੈ ਆਇਆ ਸੀ, ਉਹ ਮੈਂ ਲਿਆ ਕੇ ਸਾਂਭ ਲਈ ਸੀ, ਮੈਂ ਸਮਾਨ ਨਹੀਂ ਦੇ ਕੇ ਆਉਂਦਾ ਹੁੰਦਾ ਜਿਹੜਾ ਓਰੀਜਨਲ ਜਿਹੜਾ।
ਉਹ ਵੀ ਲੈ ਆਂਦੀ ਤੂੰ ਘਰੇ?
ਉਹ ਲੈ ਆਂਦੀ ਸੀ, ਮੈਂ ਕਿਹਾ ਜਦੋਂ ਜੀ ਕਰੂਗਾ ਚੱਕ ਕੇ ਉਹ ਠੋਕ ਦਿਆਂਗੇ, ਜੇ ਆਪਾਂ ਨੂੰ 1000 PTO ਵਾਲਾ ਚਾਹੀਦਾ ਆ।
ਦਿਲ ਕੀਤਾ ਤੇ।
ਹਾਂ, ਤੇ ਹੁਣ ਮੈਂ ਇਹਦੇ ਗੇਅਰ ਤੇ ਆਪਾਂ ਦੁਬਾਰਾ ਆ ਜਾਈਏ।
ਯਾਰ ਕੰਪਨੀ ਨੇ ਉਦੋਂ 1000 PTO ਤੇ ਚੱਕਰ ਦਿੱਤੇ ਕਾਹਤੋਂ ਹੋਣਗੇ?
ਬਾਈ, 1000
ਪਰ ਉਦੋਂ PTO ਕਿਤੇ ਕੰਮ ਨਹੀਂ ਸੀ ਆਉਂਦੀ ਮੈਨੂੰ ਲੱਗਦਾ।
ਨਹੀਂ ਸੀ ਆਉਂਦੀ, ਤੂੜੀ ਵਾਲੀ ਸੀ ਕੱਲੀ ਜਾਂ ਹੜੰਬਾ ਸੀ।
ਤੂੜੀ ਵਾਲੀ ਤੇ 1000 ਚੱਕਰ ਉਧਰੋਂ ਪੁਲੀ ਚੇਂਜ ਕਰਕੇ ਬਣ ਜਾਂਦੇ ਸੀ ਚੱਕਰ।
ਬਣ ਜਾਂਦੇ ਸੀ। ਗੱਲ ਆਹ ਹੀ ਨਾ ਵੀ ਉਦੋਂ ਸਮਾਂ ਸੀ, ਕਿਉਂਕਿ ਜਿੰਨੇ ਤੁਸੀਂ ਨਾ ਪਹਿਲੇ ਟਰੈਕਟਰ ਵੇਖ ਲਓ ਗੋਰਿਆਂ ਗੂਰਿਆਂ ਦੇ ਜਾਂ ਜਿਹੜੇ ਬਾਹਰੋਂ ਆਏ ਆ, ਮੰਨ ਲਾ ਜਿਹੜੇ ਚਲੋ ਹਾਲੈਂਡ ਨੂੰ ਛੱਡ ਕੇ ਜਾਂ ਜੌਨ ਡੀਅਰ ਨੂੰ ਛੱਡ ਕੇ, ਜਿਹੜੇ ਪਹਿਲੇ ਟਰੈਕਟਰ ਆਏ ਸੀ ਨਾ, ਬੈਲਾਰਸ ਵਰਗੇ ਬਣੇ ਹੁੰਦੇ ਸੀ ਉਹ, ਬੈਲਾਰਸ ਨਹੀਂ, ਉਹਨਾਂ ਨੂੰ ਵੀ 21 ਝਰੀ ਆਉਂਦੀ ਸੀ, ਬਰੀਕ ਬਰੀਕ ਝਰੀ ਵਾਲੀ ਆਉਂਦੀ ਸੀ ਇਹ। ਉਹ ਫਿਰ ਉਵੇਂ ਹੀ ਚੱਲੀ ਗਿਆ ਗਾਂਹ, ਹੌਲੀ ਹੌਲੀ ਚਲੋ ਬਦਲੀ ਗਿਆ ਨਾ।
ਜਿਵੇਂ ਇੰਪਲੀਮੈਂਟ ਆਏ, ਉਵੇਂ
ਇੰਪਲੀਮੈਂਟ ਆਏ, ਉਵੇਂ ਉਵੇਂ ਬਦਲੀ ਗਏ। ਆਹ ਚੀਜ਼ ਹੁਣ ਮੈਂ ਆ ਜਾ, ਆਪਾਂ ਇਹਦੇ ਗੇਅਰ ਤੇ ਆ ਜਾਈਏ। ਹੁਣ ਮੈਂ ਇਹਦੇ